ਬਾਜਵਾ ਸਾਹਿਬ ਕੋ ਟੀਵੀ ਚੈਨਲਾਂ ਤੇ ਬੈਠ ਕੇ ਘੰਟੇ-ਕੰਟੇ ਦਾ ਇੰਟਰਵਿਊ ਕਰਨ ਦਾ ਟਾਈਮ ਹੈਗਾ ਔਰ ਉਹ ਬਿਆਨ ਬਾਜੀ ਕਰ ਦਿਆ ਕਿ ਪੰਜਾਬ ਚ ਇੰਨੇ ਬੰਬ ਧਮਾਕੇ ਹੋ ਸਕਦੇ ਆ ਇੰਨੇ ਬੰਬ ਆਏ ਆ ਤੇ ਜਦੋਂ ਪੁਲਿਸ ਅਫੀਸ਼ਰ ਉਹਨਾਂ ਦੇ ਬਿਆਨ ਲੈਣਾ ਚੁੰਦੇ ਆ ਉਹਨਾਂ ਨੂੰ ਕੋਈ ਇਨਪੁਟ ਜਿਹੜੀ ਵੀ ਬਾਜਵਾ ਸਾਹਿਬ ਕੋਲ ਔਰ ਉਹਦੇ ਬਾਰੇ ਆਥੈਂਟਿਕ ਜਾਣਕਾਰੀ ਚਾਹੁੰਦੇ ਆ ਤੇ ਬਾਜਵਾ ਸਾਹਿਬ ਕੋ ਥਾਣੇ ਜਾਣ ਦਾ ਅਥਾਰਟੀ ਕੋ ਜਾਣ ਦਾ ਸਮਾਂ ਨਹੀਂ ਹੈਗਾ ਬਾਜਵਾ ਸਾਹਿਬ ਇਹ ਦੋਹਰਾ ਮਾਪਦੰਡ ਕਿਉਂ ਕਿਉਂ ਤੁਸੀਂ ਪੰਜਾਬ ਔਰ ਦੇਸ਼ ਦੀ ਸਿਕਿਉਰਿਟੀ ਨੂੰ ਜਿਹੜਾ ਆ ਉਹ ਖਤਰੇ ਚ ਪਾ ਰਹੇ ਜੇ ਤੁਹਾਡੇ ਕੋਲ ਜੇ ਤੁਸੀਂ ਸੱਚ ਬੋਲ ਰਹੇ ਹੋ ਜਾਂ ਤੁਹਾਡੇ ਕੋਲ অথੈਨਟਿਕ ਕੋਈ ਐਵੀਡੈਂਸ ਹੈ ਕੋਈ ਇਨਪੁਟ ਹੈ ਤੇ ਤੁਹਾਨੂੰ ਸ਼ੇਅਰ ਕਰਨ ਚ ਕੀ ਗੁਰੇਜ ਹੈ ਐਡਾ ਕਿਹੜਾ ਜ਼ਰੂਰੀ ਕੰਮ ਹੈ ਜਿਹੜਾ ਤੁਹਾਡਾ ਦੇਸ਼ ਔਰ ਪੰਜਾਬ ਦੀ ਸਿਕਿਉਰਿਟੀ ਤੋਂ ਜ਼ਿਆਦਾ ਜ਼ਰੂਰੀ ਹੈ ਜਿਹਦੇ ਲਈ ਤੁਸੀਂ ਪੰਜਾਬ ਪੁਲਿਸ ਨੂੰ ਜਾ ਕੇ ਕੋਈ ਇਨਪੁਟ ਨਹੀਂ ਦੇਣਾ ਚਾਹੁੰਦੇ ਇਹ ਮੇਰਾ ਸਵਾਲ ਹੈ ਕਿਉਂ ਪੰਜਾਬ ਔਰ ਦੇਸ਼ ਦੇ ਲੋਕਾਂ ਦੀ ਸਿਕਿਉਰਿਟੀ ਨੂੰ ਖਤਰੇ ਚ ਪਾਉਣਾ ਚਾਹੁੰਦੇ ਹੋ ਜੇ ਵਾਕਈ ਤੁਹਾਡੇ ਕੋਲ ਕੋਈ অথੈਨਟਿਕ ਕੋਈ ਸਬੂਤ ਹੈ ਕੋਈ ਐਵੀਡੈਂਸ ਹੈ ਕੋਈ ਇਨਪੁਟ ਹੈ